ਹਾਂਜੀ, ਇੱਕ ਇਹ ਸਟਾਈਲ ਲੈ ਕੇ ਆਂਦਾ ਦੇਖੋ ਤੁਹਾਡੇ ਲਈ, ਬਿਲਕੁਲ ਨਵਾਂ ਸਟਾਈਲ। ਦੇਖੋ ਕੱਪੜਾ ਬੇਸ ਵੀ ਕਿੰਨਾ ਪਿਆਰਾ ਵਾ, ਬਿਲਕੁਲ ਹੀ ਨਵਾਂ ਅਲੱਗ ਬਿਲਕੁਲ ਕੱਪੜਾ ਵਾ, ਬਿਲਕੁਲ ਨਵੀਂ ਆਈਟਮ ਆ। ਦੇਖੋ ਦੁਪੱਟਾ ਕਿੰਨਾ ਪਿਆਰਾ, ਬਹੁਤ ਹੀ ਜ਼ਿਆਦਾ, ਪੂਰਾ 2.5 ਮੀਟਰ ਦਾ ਦੁਪੱਟਾ ਫੁੱਲ ਸਾਈਜ਼ ਤੇ ਵਰਕ ਦੇਖੋ ਕਿੰਨਾ ਪਿਆਰਾ। ਕਲਰ ਚਾਰਟ ਦੇਖੋ ਕਿੰਨਾ ਸੋਹਣਾ ਕਲਰ ਚਾਰਟ ਹੈ ਇਹਦਾ, ਇੱਕ ਤੋਂ ਇੱਕ ਕਲਰ ਸ਼ਾਨਦਾਰ ਹੈ ਇਹਦੇ ਵਿੱਚ। ਤੇ ਕਲਰ ਦਾ ਦੇਖੋ, ਇਹਦਾ ਰੇਟ ਆਪਣਾ ਵੈਸੇ 2265 ਰੁਪਏ, ਆਪਣਾ ਰੇਟ ਆ 2265 ਰੁਪਏ ਦਾ। ਤੇ ਆਪਾਂ ਤੁਹਾਨੂੰ ਲੈਸ ਕਰਕੇ ਦੇਣਾ ਵਾ। ਸਾਰੀਆਂ ਮੇਰੀਆਂ ਭੈਣਾਂ ਵੀਰਾਂ ਜੋ ਵੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਉਹਦੇ ਲਈ ਸਿਰਫ 1565 ਰੁਪਏ ਦਾ ਸੂਟ ਰਹਿ ਜਾਣਾ ਇਹ, 1565 ਦਾ। ਔਰ ਸਟੱਫ ਦੇਖੋ ਬਿਲਕੁਲ ਅਲੱਗ, ਬਿਲਕੁਲ ਵੱਖਰਾ ਡਿਜ਼ਾਈਨ। ਇਹ ਦੇਖੋ, ਇਹ ਵੀ ਤੁਹਾਡੇ ਲਈ ਬਿਲਕੁਲ ਵੱਖਰੀ ਚੀਜ਼ ਲੈ ਕੇ ਆਂਦੀ ਆ। ਸਾਰਾ ਵਰਕ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਤੇ ਨਾਲ ਦੁਪੱਟਾ ਵੀ ਇਦਾਂ ਹੀ ਦੇ ਨਾਲ ਸਟੱਫ ਦਾ ਵਾ। ਦੇਖੋ ਬਿਲਕੁਲ ਵੱਖਰੇ ਸਟੱਫ ਲੈ ਕੇ ਆਂਦੇ ਆ ਤੁਹਾਡੇ ਲਈ, ਬਿਲਕੁਲ ਨਵੇਂ ਡਿਜ਼ਾਈਨ, ਨਵੇਂ ਕੱਪੜੇ, ਨਵੇਂ ਡਿਜ਼ਾਈਨ ਬਣੇ ਹੋਏ ਸਾਰੇ। ਤੇ ਕਲਰ ਚਾਰਟ ਵੀ ਦੇਖੋ ਕਿੰਨੇ ਪਿਆਰੇ ਨੇ, ਜਿਵੇਂ ਹੁਣ ਮੂਹਰੇ ਨਰਾਤੇ ਆ ਰਹੇ ਨੇ, ਨਾਲ ਵਰਤਾਂ ਦਾ ਸੀਜ਼ਨ ਆ ਰਿਹਾ। ਦੇਖੋ ਬਿਲਕੁਲ ਅਲੱਗ ਜਿਹੀਆਂ ਚੀਜ਼ਾਂ ਲੈ ਕੇ ਆਂਦੇ ਆ, ਅਲੱਗ ਕਲਰ, ਬਿਲਕੁਲ ਵੱਖਰੇ ਕਲਰ ਲੈ ਕੇ ਆਂਦੇ ਆ ਮੇਰੀਆਂ ਭੈਣਾਂ ਲਈ। ਦੇਖੋ ਇੱਕ ਤੋਂ ਇੱਕ ਕਲਰ ਦੇਖੋ ਕਿੰਨਾ ਸ਼ਾਨਦਾਰ ਕਲਰ ਹੈ ਇਹਦਾ। ਲਓ, ਆ ਰੇਟ ਇਹਦਾ ਵੀ ਉਹੀ 2240 ਰੁਪਏ ਆ। ਔਰ ਜਿਹੜੀ ਮੇਰੀ ਭੈਣ ਵੀਰ ਸ਼ੇਅਰ ਕਰਕੇ ਆਊ, ਉਹਦੇ ਲਈ ਸਿਰਫ 1540 ਰੁਪਏ ਦਾ ਰਹਿ ਜਾਣਾ ਇਹ। 1540 ਰੁਪਏ ਦਾ ਸੂਟ ਦਵਾਂਗੇ, ਬਿਲਕੁਲ ਅਲੱਗ ਚੀਜ਼, ਬਿਲਕੁਲ ਵੱਖਰੀ ਔਰ ਕਲਰ ਚਾਰਟ ਵੀ ਵੱਖਰੇ।